ਤੁਸੀਂ ਦੇਖ ਰਹੇ ਹੋ Sehaj News ਚੈਨਲ। ਨਵੀਆਂ ਅਤੇ ਤਾਜ਼ਾ ਖਬਰਾਂ ਲਈ ਸਬਸਕ੍ਰਾਈਬ ਕਰੋ, ਲਾਈਵ ਕਵਰੇਜ ਲਈ ਸੰਪਰਕ ਕਰੋ।
ਗੁਰਾਇਆ ਦੇ ਵਾਰਡ ਨੰਬਰ 1 ਤੋਂ ਅਜ਼ਾਦ ਉਮੀਦਵਾਰ ਮਨਜੀਤ ਕੌਰ ਦੇ ਚੋਣ ਦਫਤਰ ਦਾ ਉਦਘਾਟਨ ਦੌਲਤੀ ਰਾਮ ਵੱਲੋਂ ਰੀਬਨ ਕੱਟ ਕੇ ਕੀਤਾ ਗਿਆ। ਇਸ ਮੌਕੇ ਬੋਲਦਿਆਂ ਵੱਖ-ਵੱਖ ਬੁਲਾਰਿਆਂ ਨੇ ਜਿੱਥੇ ਮਨਜੀਤ ਕੌਰ ਦੇ ਚੋਣ ਨਿਸ਼ਾਨ ਸਿਲਾਈ ਮਸ਼ੀਨ ਤੇ ਵੋਟਾਂ ਪਾ ਕੇ ਮਨਜੀਤ ਕੌਰ ਨੂੰ ਕਾਮਯਾਬ ਕਰਨ ਦੀ ਅਪੀਲ ਕੀਤੀ, ਉੱਥੇ ਉਹਨਾਂ ਕਿਹਾ ਕਿ ਬੋਪਾਰਾਏ ਦੇ ਵਾਸੀ ਬੁਨਿਆਦੀ ਸਹੂਲਤਾਂ ਤੋਂ ਵਾਂਝੇ ਸਨ, ਜਿਸ ਦੇ ਚੱਲਦਿਆਂ ਉਹਨਾਂ ਵੱਲੋਂ ਆਜ਼ਾਦ ਉਮੀਦਵਾਰ ਖੜਾ ਕੀਤਾ ਗਿਆ ਹੈ, ਜੋ ਕਿ ਬੋਪਾਰਾਏ ਵਾਸੀਆਂ ਦੀ ਆਵਾਜ਼ ਨੂੰ ਨਗਰ ਕੌਂਸਲ ਵਿੱਚ ਉਠਾਵੇਗਾ। ਇਸ ਮੌਕੇ ਮਨਜੀਤ ਕੌਰ, ਪਰਮਜੀਤ ਐਡਵੋਕੇਟ, ਅਸ਼ਵਨੀ ਕੁਮਾਰ, ਦਾਰਾ ਸਿੰਘ ਰਾਏ, ਪ੍ਰੋਫੈਸਰ ਕੁਲਕਰਨ ਸਿੰਘ, ਬਲਜਿੰਦਰ ਸਿੰਘ, ਸਾਬਕਾ ਕੌਂਸਲਰ ਰੋਸ਼ਨ ਲਾਲ, ਪਰਮਜੀਤ ਪੰਮਾ, ਸਰਜੀਵਨ ਭਨੋਟ, ਜਤਿੰਦਰ ਕੁਮਾਰ, ਗੁਰਪ੍ਰੀਤ ਸਿੰਘ, ਹਰਵਿੰਦਰ ਸਿੰਘ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਵਾਰਡ ਵਾਸੀ ਹਾਜ਼ਰ ਸਨ।
ਮਨਜੀਤ ਕੌਰ ਹੈ। ਮੈਂ 1 ਨੰਬਰ ਵਾਰਡ ਚੋਂ ਖੜ੍ਹੀ ਹਾਂ ਤੇ ਜੋ ਵੀ ਮੇਰੇ ਹੈਗੇ ਆ ਸਾਰੇ ਸੱਜਣ ਮਿੱਤਰ, ਸਾਰੇ ਮੈਨੂੰ ਵੋਟ ਪਾਉਣ ਸਿਲਾਈ ਮਸ਼ੀਨ ਨੂੰ ਤੇ ਮੈਨੂੰ ਕਾਮਯਾਬ ਕਰਨ। ਇਸ ਵਾਰ ਆਪਾਂ ਸਭ ਨਾਲ ਹੀ ਖੜ੍ਹੇ ਹਾਂ, ਸਾਰੀ ਪਾਰਟੀ ਨਾਲ। ਬਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਆਪਣੇ ਸਾਰੇ ਪਿੰਡ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਗੁਰਾਇਆਂ ਤੋਂ ਪਤਾ ਹੀ ਹੈ ਕਿ ਗੁਰਾਇਆ ਨਗਰ ਕੌਂਸਲ ਦੀਆਂ ਇਲੈਕਸ਼ਨ ਦਾ ਬਿਗਲ ਵੱਜ ਚੁੱਕਿਆ ਹੈ, ਜਿਸ ਦੀ 21 ਤਰੀਕ ਨੂੰ VOTING ਹੋਣ ਜਾ ਰਹੀ ਆ। ਅੱਜ ਅਸੀਂ ਵਾਰਡ ਨੰਬਰ 1 ਤੋਂ ਇੱਕ ਸਾਂਝੇ ਮੋਰਚੇ ਦਾ ਉਮੀਦਵਾਰ, ਬਹੁਤ ਹੀ ਸੂਝਵਾਨ ਸਾਡੀ ਭੈਣ ਜੀ ਬੀਬੀ ਮਨਜੀਤ ਕੌਰ ਜੀ ਦੇ ਦਫ਼ਤਰ ਦਾ ਉਦਘਾਟਨ ਕੀਤਾ ਹੈ ਤੇ ਆਪਣੀ ਚੋਣ ਮੁਹਿੰਮ ਦੇ ਵਿੱਚ ਅਸੀਂ ਜਿੰਨੇ ਵੀ ਪਿੰਡ ਦੇ ਵਾਸੀ ਸਾਂਝੇ ਤੌਰ ਤੇ ਪਾਰਟੀ ਬਾਜੀ ਤੋਂ ਪੱਖ ਤੋਂ ਪਿੱਛੇ ਹਟ ਕੇ ਅਸੀਂ ਸਾਡੀ ਭੈਣ ਮਨਜੀਤ ਕੌਰ ਜੀ ਨਾਲ ਤੁਰਾਂਗੇ ਤੇ ਇਹਨੂੰ ਕਾਮਯਾਬ ਕਰਾਵਾਂਗੇ, ਕਿਉਂਕਿ ਆਪਾਂ ਸੋਚ ਇਹ ਰੱਖਦੇ ਹਾਂ ਵੀ ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਜੇ ਕੋਈ ਉਮੀਦਵਾਰ ਬਣੂਗਾ ਤਾਂ ਮੋਸਟਲੀ ਆਪਾਂ ਸਮਝ ਵੀ ਕੋਈ ਦੂਜੀ ਪਾਰਟੀ ਦਾ ਬੰਦਾ ਕੋਈ ਕੰਮ ਕਰਦਾ ਤਾਂ ਉਹਨੂੰ ਆਪਾਂ ਲੱਤਾਂ ਖਿੱਚਦੇ ਹਾਂ। ਜੋ ਸਾਂਝਾ ਉਮੀਦਵਾਰ ਹੋਊਗਾ, ਕੋਈ ਵੀ ਉਹਦੀ ਲੱਤ ਬਾਂਹ ਖਿੱਚੂਗਾ ਨਹੀਂ ਤੇ ਉਹਨੂੰ ਆਜ਼ਾਦੀ ਨਾਲ ਕੰਮ ਕਰਨ ਦਾ ਮੌਕਾ ਮਿਲੂਗਾ। ਇਸ ਲਈ ਮੈਂ ਆਪਣੇ ਵਾਰਡ ਵਾਸੀਆਂ ਨੂੰ, 1 ਨੰਬਰ ਤੋਂ ਤਾਂ 13 ਨੰਬਰ ਤੋਂ, ਪਰ ਪੂਰੇ ਪਿੰਡ ਵਾਸੀਆਂ ਨੂੰ ਬੇਨਤੀ ਕਰਦਾ ਕਿ ਸਾਂਝੇ ਉਮੀਦਵਾਰ ਦੇ ਚੋਣ ਨਿਸ਼ਾਨ ਸਿਲਾਈ ਮਸ਼ੀਨ ਤੇ ਮੋਹਰਾਂ ਲਾ ਕੇ ਉਹਨਾਂ ਨੂੰ ਕਾਮਯਾਬ ਕਰਾਓ ਤੇ ਅਸੀਂ ਸਾਰੇ ਇਕੱਠੇ ਹੋ ਕੇ ਪਿੰਡ ਦੇ ਜੋ ਰਹਿੰਦੇ ਕੰਮ ਅਧੂਰੇ ਆ, ਉਹ ਅਸੀਂ ਪੂਰੇ ਕਰਾਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ 2.5 ਸਾਲ ਤੋਂ, ਜਦੋਂ ਤੋਂ ਨਗਰ ਪੰਚਾਇਤ ਭੰਗ ਹੋਈ ਹੈ, ਬੋਪਾਰਾਇਆਂ ਦੇ ਵਿੱਚ ਵਾਰਡ ਨੰਬਰ 1 ਅਤੇ 13 ਦੇ ਨਿਵਾਸੀ ਬੁਨਿਆਦੀ ਸਹੂਲਤਾਂ ਤੋਂ ਵੀ ਬਹੁਤ ਜ਼ਿਆਦਾ ਸੱਖਣੇ ਰਹਿ ਗਏ ਸਨ। ਬੇਸਿਕ ਗੱਲਾਂ ਹਨ, ਇੱਥੇ ਗਲੀ ਟੁੱਟੀ ਹੋਈ ਸੀ, ਪਾਣੀ ਗਲੀ ਦੇ ਵਿੱਚ ਖੜਦਾ ਸੀ। ਉਹ ਇੱਕ ਬੁਨਿਆਦੀ ਸਮੱਸਿਆ ਸੀ। ਉਸ ਨੂੰ ਸਮੱਸਿਆ ਨੂੰ ਦੂਰ ਕਰਨ ਦੇ ਲਈ ਸਾਨੂੰ ਸਾਰਿਆਂ ਨੂੰ ਇਕੱਠੇ ਕਰਕੇ ਪੈਸੇ ਖੁਦ ਜਿਹੜੀ ਆ ਉਹ ਗਲੀ ਬਣਾਉਣੀ ਪਈ। ਇੱਥੇ ਵੱਡੇ ਵੱਡੇ ਨਾਲੇ ਹਨ। ਬਹੁਤ ਵਾਰੀ ਅਸੀਂ ਆਪਣੇ ਨੁਮਾਇੰਦਿਆਂ ਨੂੰ ਇੱਥੇ ਕਹਿ ਚੁੱਕੇ ਸਨ ਕਿ ਵੀ ਇਹ ਸਾਰਿਆਂ ਦਾ ਹੱਲ ਕੀਤਾ ਜਾਵੇ, ਪਰ ਇਹ ਕੋਈ ਵੀ ਹੱਲ ਨਹੀਂ ਹੋ ਰਿਹਾ ਸੀ। ਭਾਵੇਂ ਕਿ ਸਾਡੇ ਪਿੰਡ ਤੋਂ ਹੀ ਜੋ ਪਾਰਟੀ ਹੈ, ਇਸ ਵੇਲੇ ਸੱਤਾਧਾਰੀ ਪਾਰਟੀ ਹੈ, ਉਸ ਦੇ ਵਿੱਚ ਸਾਡੇ ਹੀ ਬਹੁਤ ਉੱਚ ਪਦਵੀ ਦੇ ਉੱਪਰ ਬਿਰਾਜਮਾਨ ਸਨ, ਪਰ ਉਹ ਪਿਛਲੇ 2.5 ਸਾਲ ਤੋਂ ਇਹੀ ਕਹਿ ਰਹੇ ਸਨ ਕਿ ਸਾਡੇ ਵੱਸ ਦਾ ਰੋਗ ਨਹੀਂ ਹੈ, ਅਸੀਂ ਇਹ ਤੁਹਾਡੀਆਂ ਬੁਨਿਆਦੀ ਸਹੂਲਤਾਵਾਂ ਜਿਹੜੀਆਂ ਹੈ ਉਹਦਾ ਹੱਲ ਨਹੀਂ ਕਰ ਸਕਦੇ। ਤੇ ਇਸ ਕਰਕੇ ਅਸੀਂ ਸਾਰੇ ਹੀ ਪਿੰਡ ਨਿਵਾਸੀਆਂ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਪਿੰਡ ਪੱਧਰ ਦੇ ਉੱਪਰ, ਵਾਰਡ ਪੱਧਰ ਦੇ ਉੱਪਰ ਪਿੰਡ ਦੇ ਭਲਾਈ ਦੇ ਲਈ ਬੁਨਿਆਦੀ ਸਹੂਲਤਾਂ ਦਿਵਾਉਣ ਲਈ ਵਾਰਡ ਨੰਬਰ 1 ਤੋਂ ਬੀਬੀ ਮਨਜੀਤ ਕੌਰ ਜੀ ਨੂੰ ਖੜਾ ਕੀਤਾ ਹੈ। ਇਹਦੇ ਵਿੱਚ ਸਾਰੀਆਂ ਹੀ ਪਾਰਟੀਆਂ ਜਿਹੜੀ ਹੈਗੀ ਆ ਉਹਨਾਂ ਦਾ ਸਮਰਥਨ ਹੈ ਤੇ ਆਪ ਸਭ ਲੋਕਾਂ ਕੋਲੋਂ ਉਮੀਦ ਕਰਦੇ ਹਾਂ ਕਿ ਵੀ ਤੁਸੀਂ ਸਾਰੇ ਇਸ ਜਿਹੜਾ ਉਪਰਾਲਾ ਹੈ ਇਸ ਨੂੰ ਹੌਸਲਾ ਦਿਵਾਓਗੇ ਅਤੇ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਹੜਾ ਹੈ ਉਹ ਜਿਤਾਓਗੇ। ਅੱਜ ਇਹਨਾਂ ਦੇ ਦਫ਼ਤਰ ਦਾ ਉਦਘਾਟਨ ਕੀਤਾ ਜਾ ਰਿਹਾ ਹੈ ਤੇ ਆਪ ਆਪਾਂ ਦੇਖ ਸਕਦੇ ਹਾਂ ਕਿ ਲੋਕਾਂ ਦੇ ਵਿੱਚ ਕਿੰਨਾ ਉਤਸ਼ਾਹ ਹੈ ਔਰ ਕਿੰਨੀ ਭਾਰੀ ਸੰਖਿਆ ਦੇ ਵਿੱਚ ਜਿਹੜਾ ਹੈ ਉਹ ਸਾਨੂੰ ਜਿਹੜਾ ਹੈ ਉਹ ਸਮਰਥਨ ਮਿਲ ਰਿਹਾ ਹੈ ਤੇ ਅਸੀਂ ਯਕੀਨ ਕਰਦੇ ਹਾਂ ਕਿ ਇਹ ਸਾਰੇ ਸਮਰਥਨ ਤੋਂ ਅੱਜ ਤੋਂ ਬਾਅਦ ਸਾਨੂੰ ਲੱਗਦਾ ਹੈ ਕਿ ਸਾਡੀ ਜਿੱਤ ਯਕੀਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਅਸੀਂ ਬੋਪਾਰਾਏ ਨਿਵਾਸੀ, ਅਸੀਂ ਅੱਜ ਦੀਆਂ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ ਹੈਗੀਆਂ ਨਗਰ ਕੌਂਸਲ ਗੁਰਾਇਆਂ ਦੀਆਂ, ਉਹਦੇ ਵਿੱਚ ਅਸੀਂ ਵਾਰਡ ਨੰਬਰ 1 ਦੇ ਸਾਰੇ ਵਸਨੀਕ ਹਾਂ ਤੇ ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਰਿਆਂ ਨੇ ਇੱਕ ਸਾਂਝੇ ਉਮੀਦਵਾਰ ਸ਼੍ਰੀਮਤੀ ਮਨਜੀਤ ਕੌਰ ਨੂੰ, ਜਿਨ੍ਹਾਂ ਦਾ ਚੋਣ ਨਿਸ਼ਾਨ ਸਿਲਾਈ ਹੈਗਾ ਆ, ਤਾਂ ਜੋ ਇਹ ਜਿਹੜਾ ਸਾਰਾ ਟੋਟਲ ਡਿਵੈਲਪਮੈਂਟ ਜਿਹੜਾ ਪੱਖੀ ਜਿਹੜਾ ਸਾਡੇ ਪ੍ਰੋਗਰਾਮਸ ਹੈਗੇ ਆ, ਤਾਂ ਹਰ ਇੱਕ ਤਰੀਕੇ ਦੇ ਜਿਹੜੇ ਪ੍ਰੋਗਰਾਮਸ ਹੈਗੇ ਉਹਨਾਂ ਨੂੰ ਅੱਗੇ ਨੇਪਰੇ ਚਾੜਨ ਦੇ ਲਈ ਅਸੀਂ ਇਹੀ ਟਰਾਈ ਕਰਦੇ ਹਾਂ ਕਿ ਜਿਹੜੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕਿ ਜੋ ਵੀ ਕੰਮ ਰਹਿੰਦੇ ਹੈਗੇ ਆ, ਠੀਕ ਹੈ ਕਿ ਕਈ ਕੰਮਾਂ ਨੂੰ ਅਣਗੌਲਿਆ ਕੀਤਾ ਜਾਂਦਾ ਹੈਗਾ ਆ, ਉਹਨਾਂ ਤੋਂ ਵੀ ਅਲੱਗ ਹੋ ਕੇ ਤਾਂ ਜੋ ਇੱਕ ਵਧੀਆ ਤਰੀਕੇ ਦੇ ਨਾਲ ਸੇਧ ਦੇ ਕੇ ਅਸੀਂ ਅੱਗੇ ਆਈਏ ਤੇ ਸਿਲਾਈ ਮਸ਼ੀਨ ਜਿਹੜਾ ਚੋਣ ਨਿਸ਼ਾਨ ਵਾਰਡ ਨੰਬਰ 1 ਦੇ ਵਿੱਚ ਤੇ ਸ਼੍ਰੀਮਤੀ ਮਨਜੀਤ ਕੌਰ ਜਿਹੜੇ ਉਮੀਦਵਾਰ ਹੈ, ਉਹਨਾਂ ਨੂੰ ਆਪਾਂ ਭਾਰੀ ਬਹੁਮਤ ਦੇ ਵਿੱਚ ਜਿਤਾ ਕੇ ਅਸੀਂ ਨਗਰ ਕੌਂਸਲ ਦੇ ਵਿੱਚ ਐਜ਼ ਏ ਕੌਂਸਲਰ ਭੇਜੀਏ। ਧੰਨਵਾਦ।